ਅੱਜ ਵਿਧਾਨ ਸਭਾ ਹਲਕਾ ਦੇ ਤਕਰੀਬਨ 17 ਪਿੰਡਾਂ ਨੂੰ 1 ਕਰੋੜ ਤੇ 5 ਲੱਖ ਦੀ ਗ੍ਰਾਂਟ ਜਿਹੜੀ ਆ ਉਹਦੇ ਸੈਂਕਸ਼ਨ ਲੈਟਰ ਜਿਹੜੇ ਆ ਉਹ ਜਾਰੀ ਕੀਤੇ ਗਏ ਆ ਸੋ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਨੇ ਭਗਵਨ ਸਿੰਘ ਦੀ ਮਾਨ ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਆ ਨਿਰਵਿਘਨ ਵਿਕਾਸ ਦੇ ਕੰਮ ਚੱਲ ਰਹੇ ਨੇ ਔਰ ਇਹਦੇ ਤੋਂ ਇਲਾਵਾ ਵੀ ਜਿਹੜਿਆ ਵਾ ਹੋਰ ਵੀ ਗ੍ਰਾਂਟਾਂ ਜਿਹੜੀਆਂ ਨੇ ਰੰਗੜਾ ਪੰਜਾਬ ਸਕੀਮ ਦੇ ਤਹਿਤ ਆ ਰਹੀਆਂ ਨੇ ਸੋ ਫੰਡਾਂ ਦੀ ਜਿਹੜੀ ਆ ਉਹ ਕੋਈ ਕਮੀ ਨਹੀਂ ਆਉਣ ਦਿੱਤੀ ਜਾਊਗੀ ਇਹਦੇ ਤੋਂ ਇਲਾਵਾ ਵੀ 30 ਖੇਡ ਮੈਦਾਨ ਜਿਹੜੇ ਆ ਸਟੇਡੀਅਮ ਜਿਨ੍ਹਾਂ ਨੂੰ ਅਸੀਂ ਕਹਿ ਦਨੇ ਆ ਉਹ ਵੀ ਸਾਡੇ ਕਾਦੀਆਂ ਹਲਕੇ ਦੇ ਜਿਹੜੇ ਮੰਜੂਰ ਹੋਏ ਆ ਉਹਨਾਂ ਦਾ ਵੀ ਜਿਹੜਾ ਵਾ ਖੇਤੀ ਕੰਮ ਜਿਹੜਾ ਵਾ ਕੋਈ ਸ਼ੁਰੂ ਕੀਤਾ ਜਾਊਗਾ ਇਹਦੇ ਨਾਲ ਨਾਲ ਜਿਹੜੇ ਪੀ ਡਬਲਯੂ ਡੀ ਦੀਆਂ ਰਿਪੇਅਰ ਦੇ ਕੰਮ ਆ ਉਹ ਵੀ ਤਕਰੀਬਨ 35 ਕਰੋੜ ਰੁਪਏ ਦੇ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਜਿਹੜਾ ਵਾ ਸਾਡੀਆਂ ਜਿਹੜੀਆਂ ਤਿੰਨ ਮਾਰਕੀਟ ਕਮੇਟੀ ਆ ਜਿਹਦੀਆਂ ਸੜਕਾਂ ਆ ਜਾਂਦੀਆਂ ਨੇ ਕਾਨੂੰ ਆਣ ਧਾਰੀਵਾਲ ਤੇ ਕਾਦੀਆਂ ਦੇ ਅੰਦਰ ਉਹ ਵੀ ਜਿਹੜੇ ਕੰਮ ਜਿਹੜੇ ਆ ਉਹ ਆਉਣ ਵਾਲੇ ਸਮੇਂ ਵਿੱਚ ਕੁਝ ਸਟਾਰਟ ਹੋ ਗਏ ਨੇ ਚੱਲ ਰਹੇ ਆ ਕੁਝ ਆਉਣ ਵਾਲੇ ਸਮੇਂ ਵਿੱਚ ਜਿਹੜੇ ਸੈਂਕਸ਼ਨ ਹੋ ਕੇ ਜਿਹੜੇ ਆ ਉਹ ਕਿੱਥੇ ਜਾਣਗੇ ਔਰ ਇਸੇ ਤਰ੍ਹਾਂ ਹੀ ਧਾਰੀਵਾਲ ਸ਼ਹਿਰ ਦਾ ਜਿਹੜਾ ਸੀਵਰੇਜ ਦਾ ਪ੍ਰੋਜੈਕਟ ਸੀਗਾ ਉਹ ਵੀ ਟੈਂਡਰਿੰਗ ਤੇ ਲਈ ਜਿਹੜਾ ਵਾ ਟੈਕਨੀਕਲ ਅਪਰੂਵਲ ਦੇ ਲਈ ਚੱਲਾ ਗਿਆ ਔਰ ਉਹਦਾ ਵੀ ਟੈਂਡਰ ਜਿਹੜਾ ਵਾ ਨੇੜਕੋਇਕ ਚ ਲਾ ਕੇ ਤੇ ਧਾਰੀਆ ਸ਼ਹਿਰ ਦਾ ਜਿਹੜਾ ਸੀਵਰੇ ਦਾ ਪ੍ਰੋਜੈਕਟ ਹੈ तकरीबन 25 ਕਰੋੜ ਰੁਪਏ ਦੀ ਲਾਗਤ ਦਾ ਬੋਲਾ ਵਾ ਉਹ ਵੀ ਜਿਹੜਾ ਵਾ ਜਿਹੜਾ ਸ਼ੁਰੂ ਜਿਹੜਾ ਵਾ ਉੱਠੂ ਪਿਆ ਗਿਆ ਬਹੁਤ ਬਹੁਤ ਧੰਨ